ਬੋਲੇ ਨੇ ਸਿਹਤ ਮੰਤਰੀ। ਉਹਨਾਂ ਕਿਹਾ ਕਿ ਸੰਗਰੂਰ ਦੇ ਵਿੱਚ ਪੰਦਰਾਂ ਮਰੀਜ਼ਾਂ ਨੂੰ ਗਲੂਕੋਜ਼ ਤੋਂ ਰੀਐਕਸ਼ਨ ਹੋਇਆ ਸੀ। ਮਰੀਜ਼ ਹੁਣ ਠੀਕ ਨੇ। ਅਸੀਂ ਦਵਾਈ ਦਾ ਖਾਸ ਬੈਚ ਵਾਪਸ ਲੈ ਰਹੇ ਹਾਂ ਤੇ ਇਸ ਨੂੰ ਜਾਂਚ ਦੇ ਲਈ ਦਿੱਤਾ ਜਾਵੇਗਾ। ਸੋ ਜਾਂਚ ਤੋਂ ਬਾਅਦ ਜੇਕਰ ਕੋਈ ਵੀ ਕਮੀ ਪਾਈ ਗਈ ਤਾਂ ਇਸ ਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਸ ਵੇਲੇ ਕੋਈ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ balbir singh, ਸਿਹਤ ਮੰਤਰੀ ਪੰਜਾਬ। ਅੱਜ ਸੰਗਰੂਰ ਦੇ ਵਿੱਚ ਕੁਝ ਪੰਦਰਾਂ ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਜ਼ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰੀਐਕਸ਼ਨ ਹੋਇਆ ਸੀਗਾ, ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਆ ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ। ਅਹ ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਹਾਂ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਹਾਂ ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ, ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਅਹ, ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਕਿਸੇ ਵੀ ਕਿਸਮ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਅਸੀਂ।